ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੇ ਬਲੌਗ ਦੇ ਵਿੱਚ ਅਸੀਂ ਆਏ ਵੇ ਰਿੰਕੂ ਵੀਰ ਦੇ ਖੇਤ ਦੇ ਵਿੱਚ, ਆਪਣੇ ਖੇਤਾਂ 'ਚ, ਤੇ ਮੱਕੀ ਲੱਗੇ ਵੇ ਚੈੱਕ ਕਰਨ ਵੀ ਨਿਕਲੇ ਕਿ ਨਹੀਂ। ਤੇ ਬਾਕੀ ਵੀਰ ਹੋਰੀਂ ਲਾ ਰਹੇ ਆ ਉੱਧਰ ਛੀਟੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇੱਧਰ ਵੀਰ ਲੱਗਿਆ ਹੋਇਆ ਚੈੱਕ ਕਰਨ। ਆਹ ਦੇਖੋ। ਹਾਂਜੀ ਵੀਰ ਜੀ, ਨਿਕਲੇ ਜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਕਿਵੇਂ ਹੋ?
ਵਧੀਆ ਵਧੀਆ। ਮੱਕੀ ਦੇਖਦਾ, ਕਈ ਦਿਨ ਹੋ ਗਏ ਬੀਜੀ ਨੂੰ।
ਹੋ ਗਏ 4-5 ਦਿਨ।
ਜ਼ਿਆਦਾ ਹੋ ਗਏ, ਮੈਂ ਕਿਹਾ ਚੱਲੀ ਨਹੀਂ, ਪਾਣੀ ਵੀ ਲਾਤਾ।
ਹਾਂ ਜੀ, ਹਾਂ।
ਉਹੀ ਲੱਗਿਆ ਵਾ ਦੇਖਣ ਪੱਟ ਕੇ।
ਅੱਛਾ ਜੀ।
ਤੁਰੀ ਵੀ ਤਾਂ ਹੈਗੀ ਆ।
ਹਾਂ।
ਵਿੱਚ ਵਿੱਚ। ਹਾਂ। ਡੂੰਘੀ ਚਲੇ ਗਈ ਜ਼ਿਆਦਾ।
ਡੂੰਘੀ ਚਲੇ ਗਈ ਵੀਰ ਜ਼ਿਆਦਾ, ਤਾਂ ਹੀ ਆ, ਹਾਂ।
ਉਹੀ ਦੇਖਦਾ ਪੱਟ ਕੇ।
ਤੇ ਮੱਕੀ ਦਾ, ਆਹ ਦੇਖੋ, ਦਿਖਾ ਵੀਰ।
ਆਹ ਦੇਖ, ਚੱਲ ਪਈ, ਮਾੜੀ ਮਾੜੀ ਚੱਲੀ ਆ ਹਲੇ, ਅੱਖਾਂ ਦੇਖ। ਚੱਲ ਪੈਣੀ ਜਾਣੀ।
ਚੱਲ ਪੈਣੀ ਆ, ਇਹਦਾ ਤੇ ਨਿਕਲਿਆ ਹੀ ਬਸ ਹੁਣ।
ਮਾੜੀ ਧੁੱਪ ਲੱਗ
ਇਹਦਾ ਥੋੜਾ ਮੱਕ ਵੀ ਨਾ, ਉਹ ਛਿਲਕਾ ਕਿਆ ਕਹਿੰਦੇ ਹੁੰਦੇ ਆ, ਥੋੜਾ ਮੋਟਾ ਹੁੰਦਾ ਇਹਨਾਂ ਦਾ। ਤੇ ਫਿਰ ਹੁਣ ਚੱਲ ਪਊ। ਵੀਰ, ਬੂਟੇ ਤਾਂ ਥੋੜੇ ਥੋੜੇ ਛਾਂਗਦੇ ਆ ਨਾ ਆਪਾਂ ਨੇ ਥੱਲੇ ਤੇ।
ਕਲਮ ਬਣਾਉਣ ਵਾਸਤੇ ਛਾਂਗਿਆ ਥੋੜੇ ਥੋੜੇ।
ਅੱਛਾ ਅੱਛਾ, ਠੀਕ ਹੈ।
ਪਹਿਲੇ ਸਾਲ ਦੇ ਆ ਇਹ।
ਅੱਛਾ, ਆਹੋ, ਮੈਂ ਦਿਖਾਏ ਤੇ ਆਪਾਂ ਨੇ ਵੀਡੀਓ 'ਚ, ਪਹਿਲਾਂ ਆਪਾਂ ਨੇ ਦਿਖਾਇਆ ਨਾ। ਤੇ ਵੀਰ ਹੋਰ, ਫਿਰ ਹੁਣ ਕਣਕ ਦਾ ਉਹ ਤਾਂ ਕਰਨ ਦੀ ਸਪਰੇਅ ਤਾਂ ਲੋੜ ਹੀ ਨਹੀਂ ਹੈ ਨਾ?
ਨਹੀਂ, ਕਰ ਦੇਣੀ ਤਾਕਤ ਦੀ ਫਿਰ ਵੀ।
ਹੈਨਾ?
ਕਰਾ ਦੇਣੀ ਇੱਕ ਤਾਕਤ ਦੀ ਵਿੱਚ ਤੇਲੇ ਦੀ ਪਾ ਦੇਣੀ, ਘੜੀ ਘੜੀ ਕਿਹੜਾ ਪੰਪ ਚੱਕੂਗਾ?
ਤੇਲੇ ਦੀ? ਆਹੋ, ਇਹ ਤਾਂ ਹੈ। ਵੀਰ, ਸਾਰਾ ਦੇਖ ਲੈ, ਗੰਨਾ ਵੀ ਵਿੱਚ ਫੁੱਟਿਆ ਹੈ।
ਹਾਂ, ਜੇ ਊਂ ਬੀਜਦੇ ਤਾਂ ਸਾਲਾ ਹੁੰਦਾ ਨਹੀਂ, ਦੇਖ ਲੈ।
ਹਾਂ, ਆਹ ਵਿੱਚ ਵਿੱਚ ਦੇਖ ਲੈ ਲੈਣ ਹੈ। ਵਿੱਚ ਵਿੱਚ ਕਿਤੇ ਗੰਨਾ ਨਿਕਲਿਆ, ਜਿਹੜੀ ਆਪਣਾ ਉਹ ਗੱਠ ਜੀ ਰਹਿ ਗਈ ਨਾ ਕਿਤੇ ਗੰਨੇ ਦੀ, ਉਹ ਨਿਕਲੇ ਵਿੱਚ। ਬਾਕੀ ਦੇਖ ਵੀਰ, ਰਾਜੀ ਵੀਰ ਨੇ ਪਾਇਆ ਉੱਥੇ ਇੱਕ ਇੱਕ ਥੈਲਾ ਹੀ ਮੱਕੀ 'ਚ, ਕੱਲ੍ਹ ਬੀਜੀ ਆ।
ਉਹਦੇ ਪਤਾ ਗੱਲ ਕਿਆ ਹੈ, ਆਲੂ ਵਾਲੇ ਖੇਤ ਤੇ।
ਅੱਛਾ।
ਆਲੂ ਵਾਲਿਆਂ 'ਚ ਤਾਂ ਇੱਕ ਵੀ ਥੈਲਾ ਬਹੁਤ ਆ। ਆਹ ਆਪਣਾ ਤਾਂ ਉਰੇ ਫਿਰ ਗੰਨੇ ਦਾ ਜਾਨ ਕੱਢੀ ਵੀ ਤੀ ਖੇਤ ਦੀ।
ਹਾਂ, ਇਹ ਤਾਂ ਹੈ। ਫਿਰ 2 ਸਾਲ ਗੰਨਾ ਨਿਕਲਿਆ ਉਰੇ।
ਨਾ, ਇੱਕ ਸਾਲ ਕੱਢਿਆ, ਇੱਕ ਸਾਲ।
ਨਾ, ਅੱਛਾ, ਬੀਜੜੇ ਦਾ ਜਾਣੀ ਕਿ, ਹਾਂ।
ਬੀਜੜੇ ਪੱਟਤਾ, ਫਿਰ ਦੂਆ ਸਾਲ ਤਾਂ ਹੁੰਦਾ ਨਹੀਂ ਹੈਗਾ। ਤਾਂ ਦੋ ਥੈਲੇ ਪਾਉਣੇ ਪੈ ਗਏ ਫਿਰ। ਚੱਲ ਮੱਕੀ ਨਹੀਂ, ਬੂਟਿਆਂ ਨੂੰ ਤਾਂ ਲੱਗੂਗਾ ਹੀ।
ਹਾਂ, ਇਹ ਤਾਂ ਹੈ।
ਤਾਂ ਕਰਕੇ ਪਾਤੇ ਦੋ ਥੈਲੇ।
ਚੱਲ ਵਧੀਆ। ਆ ਫਾਇਦਾ ਹੀ ਆ, ਉਹ ਤਾਂ ਰੇਹ ਤਾਂ ਡਾਇਆ ਤਾਂ ਵੀਰ ਸਾਲ ਨਹੀਂ ਜਾਂਦਾ ਕਿਤੇ ਵੀ ਪਾਇਆ ਵਾ।
ਨਹੀਂ, ਪਪੂਲਰਾਂ ਨੂੰ ਲੱਗ ਜੂਗਾ।
ਹਾਂ, ਬੂਟਿਆਂ ਨੂੰ ਲੱਗ ਜੂਗਾ, ਹਾਂ। ਠੀਕ ਆ ਵੀਰ, ਤੁਰਿਆ ਵਾ ਦਾਣਾ ਹੁਣ ਤਾਂ, ਹੁਣ ਕਾਹਨੂੰ ਪੱਟੀ ਜਾਂਦਾ।
ਤੁਰਿਆ ਵਾ, ਮੈਂ ਦੇਖਦਾ ਵੀ ਕਿਤੇ ਉੱਪਰ ਕੰਡ ਜੀ ਤਾਂ ਨਹੀਂ ਹੋ ਗਈ ਜ਼ਿਆਦਾ ਕੈੜਾ।
ਹਾਂ, ਨਾ ਪੋਲਾ ਹੀ ਆ ਖੇਤ ਤਾਂ।
ਮੱਕੀ ਤਾਂ ਨਿਕਲ ਆਉਂਦੀ ਆ ਵੈਸੇ।
ਹਾਂ, ਪੋਲਾ ਹੀ ਆ ਖੇਤ, ਜਮੀ ਪੋਲੇ ਆ ਇਹ। ਬਾਕੀ ਵੀਰ, ਇਹ ਸ਼ੈੱਡ ਸ਼ੁੱਡ ਕਦੋਂ ਬਣਾਉਣਾ?
ਸ਼ੈੱਡ ਯਾਰ ਦੇਖਦਾ ਹੁਣ ਮਾੜਾ ਜਿਹਾ।
ਹਾਂ।
ਆਹ ਕੰਮ ਜੇ ਨਿਬੇੜ ਕੇ ਨਾ।
ਹਾਂ, ਇਹ ਕਣਕ ਦੇ ਬਾਅਦ ਇਹ ਸ਼ੁਰੂ ਕਰੋਗੇ?
ਕਣਕ ਤੇ ਬਾਅਦ ਇਹ ਸਲਾਹ ਏ, ਮੂਹਰੇ ਬਰਾਂਡਾ ਪਾ ਕੇ ਫਿਰ ਉੱਪਰ ਪਾਉਣ ਦੀ ਸਲਾਹ ਏ।
ਅੱਛਾ। ਨਹੀਂ, ਮੈਂ ਕਹਿੰਦਾ ਵੀਰ, ਆਹ ਇੱਧਰਲੇ ਪਾਸੇ ਤੇ ਬਣਾਉਂਗਾ ਕਿ ਪਰਲੀ ਸਾਈਡ ਤੇ? ਚਲੋ ਮਾੜਾ ਜਿਹਾ ਨਕਸ਼ਾ ਦੇਖੀਏ ਆਪਾਂ, ਦੱਸੀਏ।
ਕਿਧਰ ਆਹੀ ਜਿਹੜਾ ਕੋਠਾ ਨਾ, ਇਹਨੂੰ ਮੂਹਰੇ ਨੂੰ ਐ ਬਰਾਂਡਾ ਵਧਾ ਦੇਣਾ।
ਹਾਂ, ਹਾਂ।
ਥੋੜਾ ਜਿਹਾ ਉੱਧਰ ਨੂੰ ਵਧਾ ਦੂੰਗਾ।
ਹੁਣ ਦੱਸੋ।
ਆਹ ਕੋਠਾ ਜਿਹੜਾ।
ਹਾਂਜੀ, ਹਾਂਜੀ।
ਇਹਨੂੰ ਨਾ ਬਰਾਂਡੇ ਨੂੰ ਵਧਾ ਦੇਣਾ ਇੱਧਰ ਨੂੰ।
ਹਾਂਜੀ।
ਥੋੜਾ ਨੀਵਾਂ ਰੱਖ ਕੇ ਬਰਾਂਡਾ ਪਾਉਣਾ।
ਹਾਂ, ਜਗ੍ਹਾ ਆਪਾਂ ਪਿੰਡ ਬਣਾਇਆ ਹੈ।
ਹਾਂ, ਬਰਾਂਡਾ ਪਾ ਕੇ ਨਾ ਇੱਧਰ ਵਧਾ ਦੇਣਾ ਬਰਾਂਡਾ। ਉੱਪਰ ਜੰਗਲਾ ਕਰਕੇ ਬਰਾਂਡੇ ਦੇ, ਪੌੜੀ ਚੜ੍ਹਦੀ ਕਰਕੇ ਉਹਦੇ ਉੱਪਰ ਛੋਟਾ ਜਿਹਾ ਆਪਣਾ ਚੁਬਾਰਾ ਪਾ ਦੇਣਾ।
ਠੀਕ ਹੈ। ਹੈ ਤਾਂ ਵੀਰ ਇਹ ਆਪਣਾ ਲੈਂਟਰ ਵਾਲਾ ਹੀ ਹੈ ਨਾ? ਮੈਂ ਕਹਿੰਦਾ ਇਹਨੂੰ ਵੀ ਹੋ ਗਏ 10-12 ਸਾਲ ਕਿ ਵੱਧ?
ਹੋ ਗਏ ਹੋਣੇ ਬਾਈ, ਜ਼ਿਆਦਾ ਹੀ ਹੋ ਗਏ ਹੋਣੇ।
ਠੀਕ ਹੈ, ਠੀਕ ਹੈ।
ਫਿਰ ਆਏਂ ਨਾ ਕਰ, ਇਹਦੇ ਉੱਪਰ ਹੀ ਪੈ ਜਾਣਾ, ਤਿੰਨ ਕੁ ਖਣਾ ਦਾ ਪੈ ਜਾਊਗਾ।
ਹਾਂਜੀ।
ਹਾਂ, ਆਲੇ ਦੁਆਲੇ ਕਰਕੇ, ਜੰਗਲਾ ਕਰਕੇ।
ਹਾਂ, ਮੈਂ ਕਹਿੰਦਾ ਵੀਰ ਉਰੇ ਤੱਕ ਕਰ ਲਵੇ ਹਨਾ, ਇੱਥੇ ਤੱਕ।
ਬਰਾਂਡਾ ਵਧਾ ਲੈਣਾ ਜਿੰਨਾ।
ਹਾਂ, 18 ਫੁੱਟ ਦਾ ਵੀਰ ਆਏਂ ਆ, ਫਿਰ ਟਰਾਲਾ ਟਰੋਲਾ ਜਿੱਦਾਂ ਮਰਜ਼ੀ ਬੈਕ ਕਰਕੇ ਲਾ ਦੇ ਥੱਲੇ।
ਟਰਾਲੇ ਨੂੰ ਤੇ ਛੱਡ ਦੂੰ, ਉਰੇ ਭਈਆ ਭੂਈਆਂ ਨੂੰ ਲੋਟ ਰਹੂਗਾ ਰਹਿਣ ਨੂੰ।
ਨਹੀਂ, ਕਈ ਵਾਰ ਬਾਈ ਚਾਂਸ ਆਪਾਂ ਆਲੂ ਪੱਟਦੇ ਆ ਜਾਂ ਕੁਛ ਕਰਦੇ ਆ, ਉਰੇ ਬੈਕ ਉਹ ਐਮਰਜੈਂਸੀ 'ਚ।
ਜੇ ਕਿਤੇ ਆਹੋ ਮੀਂਹ ਮੂੰਹ ਆ ਜਾਏ ਫਿਰ ਤਾਂ ਖੜਾ।
ਹਾਂ। ਬਾਕੀ ਤਾਂ ਚੱਲ ਇੱਥੇ ਤੱਕ ਹੋ ਜਾਣਾ ਬਰਾਂਡਾ, ਇੱਥੇ ਤੱਕ ਆ ਜਾਣਾ ਬਰਾਂਡਾ।
ਇੱਥੇ ਨਹੀਂ, ਇੱਧਰ ਵਧਾ ਦੇਣਾ।
ਹਾਂ, ਬਾਕੀ ਆ ਪਿੱਛੇ ਨੂੰ ਵਧਾ ਦੇਵੇ। ਮੈਂ ਤਾਂ ਕਹਿੰਦਾ ਵੀਰ, ਆਹ ਚੱਠਾ ਵੀ ਆਪਾਂ ਬੜਾ ਕਰੀਏ।
ਤਾਂ ਹੀ ਕਰਨਾ ਬਰਾਂਡਾ ਉਰੇ, ਇਹਨੂੰ ਤਾਂ ਬੜਾ ਕਰਕੇ ਬਣਾਉਣਾ ਚੱਠਾ ਤਾਂ।
ਹਾਂ, ਜਿੱਦਾਂ ਆਪਾਂ ਹੁਣ ਅੱਜ ਕੱਲ੍ਹ ਮੁੰਡੇ ਕਹਿ ਦਿੰਦੇ ਆ ਸਵਿਮਿੰਗ ਪੂਲ ਬਣਾਉਣ ਨੂੰ, ਵੀ ਚੱਠਾ ਬੜਾ ਕਰਕੇ ਨਾਲੇ ਥੋੜਾ ਜਿਹਾ ਨਾ ਵੀਰ ਥੱਲੇ ਤੇ ਨੀਵਾਂ ਹੀ ਰੱਖ ਲਵੇ, ਟੈਲਾਂ ਲਵਾ ਦੇਵੇ ਵਿੱਚ ਦੂਈਆਂ ਹਰੀਆਂ।
ਕਰੂੰਗਾ, ਇੱਕਣੇ ਕਰੂੰਗਾ, ਬਣਾਊਂਗਾ। ਖਾਸੀ ਟੁੱਟ ਭੰਨ ਖਾਸੀ ਹੋਣੀ ਹੈ, ਮੈਂ ਤਾਂ ਕਰਕੇ ਰੁਕਿਆ ਵਾ ਹਲੇ। ਮਾੜਾ ਜਿਹਾ ਹੋ ਜਾਵੇ ਕੰਮ ਜੇ, ਇੱਕ ਦੋ ਕੰਮ ਜੇ ਲੋਟ ਜੇ ਕਰਕੇ ਫਿਰ ਕਰੂੰਗਾ।
ਹਾਂਜੀ, ਹਾਂ।
ਠੀਕ ਨੀ?
ਤੇ ਆਹ ਦੇਖ ਲਓ ਵੀਰ, ਆਪਣੇ ਵੀਰ ਨੇ ਕਰਿਆ ਵਾ ਇੱਥੇ। ਕਿਹੜਾ ਵੀਰ, ਰੇਹ ਪੱਤਾ ਨਹੀਂ ਪਾਇਆ ਨਾ?
ਰੇਹ ਤੇ ਬਗੈਰ ਹੈ ਇਹ।
ਕਿਆ ਕਹਿੰਦੇ ਹੁੰਦੇ ਉਹਨੂੰ?
ਆਰਗੈਨਿਕ।
ਆਰਗੈਨਿਕ, ਹਾਂ, ਮੈਂ ਭੁੱਲ ਜਾਂਦਾ।
ਆਰਗੈਨਿਕ।
ਹਾਂ, ਠੀਕ ਹੈ। ਤੇ ਆਪਣੇ ਆਹ ਵੀਰ ਨੇ ਪਿਆਜ਼ ਲਾਏ ਵੇ ਆ।
ਆਲੂ ਹੈ ਬਗੈਰ।
ਆਹ ਪਾਲਕ ਹੈ, ਬਿਨਾਂ ਸਪਰੇਅ ਤੋਂ, ਬਿਨਾਂ ਰੇਹ ਤੋਂ, ਬਸ ਗਡਾਈ ਕਰਦੇ ਆ ਬਸ। ਆਹ ਆਲੂ ਲਾਏ ਵੇ ਆ ਉੱਥੇ ਤੱਕ।
ਇੱਧਰ ਭਿੰਡੀ ਲਾਤੀ।
ਵੀਰ, ਆਹ ਪਿਆਜ਼ ਥੋੜੇ, ਪਨੀਰੀ ਮੈਂ ਕਹਿੰਦਾ ਛੋਟੀ ਤੀ ਹੈ ਨਾ?
ਪਨੀਰੀ ਇਹ ਲੇਟ ਤੀ ਇਹ ਲਾਈ ਵੀ।
ਅੱਛਾ, ਇਹ ਆਪਣੀ ਆ, ਹੈ?
ਆਪਣੀ ਲਾਈ ਵੀ ਤੀ।
ਆਹ ਜਿਹੜੀ ਆਪਾਂ ਉੱਥੇ ਅੰਕਲ ਤੇ ਲਿਆਏ ਤੇ ਰਾਜੀ ਪੱਕੂ ਮਾਜਰੇ ਵਾਲੇ ਤੇ, ਹੈ ਨਾ?
ਦੇਖਦੇ ਆ ਕਿਆ ਫਰਕ ਆ, ਰਾਜੀ ਵਾਲਾ ਬੀਜ ਆ।
ਹਾਂ, ਮੈਂ ਕਹਿੰਦਾ ਵੀਰ, ਆਹ ਕਿੰਨਾ ਕੁ ਲੱਗਿਆ ਤਾ? ਆਹ ਅੱਧਾ ਕੱਟਾ ਲੱਗਿਆ ਹੋਣਾ।
ਆਹੋ, ਅੱਧੇ ਤੇ ਥੋੜਾ ਹੀ ਲੱਗਿਆ ਤਾ, ਇਹਦੇ ਨਾਲ ਤਾਂ ਸਾਰੀ ਲਾ ਦਿੰਦੇ ਵਧੀਆ ਰਹਿੰਦੇ।
ਤੇ ਉਹ ਡੋਲਾਂ ਚ ਵੀਰ?
ਉਹਨਾਂ ਚ ਭਿੰਡੀ ਭੁੰਡੀ ਲਾਤੀ।
ਅੱਛਾ, ਉਹ ਡੋਲਾਂ ਚ ਭਿੰਡੀ ਹੋ ਗਈ। ਵੀਰ, ਬੂਟੇ ਬਹੁਤ ਵਧੀਆ ਚੱਲੇ ਆ।
ਬੂਟੇ, ਹਾਂ, ਗੰਨੇ ਚੱਲਦਾ ਹੀ ਵਧੀਆ ਬੂਟਾ।
ਹਾਂ, ਬਾਕੀ ਆਹ ਕਣਕ ਦੇਖ ਲਓ ਜੀ, ਦਿਨ ਪਰ ਦਿਨ ਆਹ ਦੇਖ ਲਓ, ਉਦਣ ਤੁਹਾਨੂੰ ਦਿਖਾਈ ਤੇ ਹਲੇ 5-6 ਕੁ ਦਿਨ ਹੋਏ ਆ। ਆਹ ਦੇਖ ਲਓ, ਕਣਕ ਇੱਕ ਬਰਾਬਰ ਇੱਕ ਸਾਰ ਨਿਕਲੇ ਹੀ ਆ।
ਮੇਰੇ ਤੇਲੇ ਦੀ ਮੈਂ ਕਹਿੰਦਾ ਰਹਿਣ ਦੇਵੇ, ਹੁਣ ਤਾਂ ਝੜੇ ਤਾਂ ਗਿਆ, ਇਹ ਕਰਨੀ ਆ।
ਕਰੇ ਦੇਣੀ, ਹੁਣ ਲਿਆਂਦੀ ਵੀ ਤਾਂ ਹੈਗੀ ਆ।
ਆਹ ਇੱਧਰ, ਆਹ ਮਾੜਾ ਜਿਹਾ ਇੱਥੇ ਆਹ ਗੇੜਾ ਥੋੜ੍ਹਾ ਜਿਹਾ ਉਰੇ ਬਾਅਦ ਵਿੱਚ ਦਿੱਤਾ ਤਾ, ਉਰੇ ਇੱਥੇ ਥੋੜ੍ਹੀ ਜਿਹੀ ਛਿੱਦੀ ਰਹਿ ਗਈ ਤੀ, ਉਰੇ ਦੁਬਾਰਾ ਦਿੱਤਾ ਤਾ ਗੇੜਾ। ਬਾਕੀ ਆ ਤੁਹਾਨੂੰ ਇੱਧਰ ਜਿਹੜੀ ਆਹ ਕਣਕ ਆ, ਆਹ ਕਣਕ ਇੱਕ ਸਾਰ ਖੜ੍ਹੀ ਆ, ਦੇਖੋ ਐਨ। ਆਹ ਦੇਖੋ ਜੀ, ਲਓ। ਇਹ ਨਹਿਰ ਤੱਕ ਲੱਗ ਜਾਂਦੀ ਆ, ਉਹ ਉੱਥੇ ਤੱਕ। ਦੇਖ ਲਓ, ਮੈਂ ਘੱਟੋ ਘੱਟ 3 ਕਿੱਲਿਆਂ ਦੇ ਉਰਾਂ ਖੜ੍ਹਾ। ਉਹ ਨਹਿਰ, ਜਿਹੜੀ ਕੱਚੀ ਨਹਿਰ ਆ ਆਪਣੀ ਰੋਪੜ ਤੋਂ ਜਿਹੜੀ ਆਪਣੀ ਦੋਰਾਹੇ ਨੂੰ ਜਾਂਦੀ ਨਹਿਰ, ਉਹ ਆ ਜੀ ਇਹ। ਹਾਂਜੀ ਹਾਂ, ਤੇ ਆ ਬਾਕੀ ਆਪਣਾ ਸਤੀਆਂ ਆ ਜਾਂਦੀਆਂ, ਗੋਤੀ ਜਿਹੜੇ ਕਹਿੰਦੇ ਹੁੰਦੇ ਆ। ਤੇ ਆਪਣੀ ਆਹ ਬੀਰ ਦੇ ਬੂਟੇ ਆ ਗਏ, ਉਹਦੇ ਬਾਅਦ ਫੇਰ ਇੱਕ ਵਿੱਚ ਛੱਡ ਕੇ ਫੇਰ ਬੀਰ ਦੇ ਆ। ਇੱਧਰ ਆ ਤੁਹਾਨੂੰ ਦਿਖਾਇਆ ਤੇ ਜਿੱਦਣ ਆਪਾਂ ਮੱਕੀ ਬੀਜਦੇ ਤੇ। ਹਾਂਜੀ, ਬਾਕੀ ਵੀ ਖੇਤੀਬਾੜੀ ਦਾ ਹੀ ਬਲੌਗ ਆਉਣੇ ਆ। ਮੈਨੂੰ ਕਈ ਜਣਿਆਂ ਨੇ ਕਿਹਾ ਫੋਨ ਕਰਕੇ ਬਈ ਤੁਸੀਂ ਖੇਤਾਂ ਦੇ ਪਾਈ ਜਾਂਦੇ ਆ, ਉਹ ਬਈ ਹੋਰ ਚੀਜ਼ ਦਿਖਾਉਂਦੇ ਨਹੀਂ। ਵੀਰ, ਜਿੱਦਣ ਮੈਂ ਗਿਆ ਹੋਰ ਪਾਸੇ ਘੁੰਮਣ ਗਏ ਅਸੀਂ ਕਿਤੇ, ਫਿਰ ਤੁਹਾਨੂੰ ਦਿਖਾਵਾਂਗੇ। ਪਰ ਮੇਰਾ ਹਾਲੇ ਜਦ ਤੱਕ ਮੈਂ ਜਾਂਦਾ ਨਹੀਂ ਕਿਤੇ, ਫਿਰ ਹਾਲੇ ਤੁਹਾਨੂੰ ਬਲੌਗ ਖੇਤਾਂ ਬਾਰੇ ਜਾਂ ਆਪਣੀ ਮਾੜੀ ਮੋਟੀ ਕੋਈ ਜਾਣਕਾਰੀ ਹੁੰਦੀ ਹੈ ਨਾ, ਉਹੀ ਦਿਖਾਵਾਂਗੇ ਤੁਹਾਨੂੰ। ਬਈ ਐਂ ਆ ਨਾ ਵੀ ਜਾਣਕਾਰੀ ਉਹੀ ਦੇਵਾਂਗੇ ਜਿਹੜੇ ਆਪਾਂ ਖੇਤੀਬਾੜੀ ਦਾ ਧੰਦਾ ਕਰਦੇ ਆ, ਬਈ ਉਹੀ ਚੀਜ਼ ਆਉਣੀ ਆ ਹਾਲੇ। ਬਾਕੀ ਜਿੱਦਣ ਘੁੰਮਣ ਘਾਮਣ ਗਏ, ਫੇਰ ਉਹ ਤੁਹਾਨੂੰ ਬਲੌਗ ਦਾ ਉਹ ਅਲੱਗ ਪਾਵਾਂਗੇ। ਤੇ ਜ਼ਿਮੀਂਦਾਰਾਂ ਦਾ ਤੁਹਾਨੂੰ ਪਤਾ ਹੀ ਹੈ, ਜ਼ਿਮੀਂਦਾਰ ਬਾਈ ਆਪਣੇ ਖੇਤਾਂ ਵਿੱਚ ਹੀ ਹੁੰਦਾ, ਕੰਮ ਕਾਰ ਖੇਤਾਂ ਦੇ ਹੁੰਦੇ ਆ। ਉੱਧਰ ਆਪਣੀ ਪਰਚੀ ਆਈ ਵੀ ਆ, ਲੱਗੇ ਵੇ ਆ ਗੰਨਾ ਘਾੜਨ। ਤੇ ਕਹਿੰਦੇ ਅੱਜ ਕਹਿੰਦੇ 6-7 ਵਜੇ ਕਹਿੰਦੇ ਮਿੱਲ ਦੀ ਸਫਾਈ ਹੋਣੀ ਆ, 6-7 ਵਜੇ ਬੰਦ ਕਰ ਦੇਣਾ। ਤੇ ਵੀਰ, ਆਪਣੀ ਦੂਈ ਪਰਚੀ ਆਈ ਨਹੀਂ ਆਪਣੀ ਇੱਥੇ ਇੱਧਰ?
ਮੇਰੇ ਖਿਆਲ ਆਈ ਨਹੀਂ ਹੈਗੀ, ਕੱਲ੍ਹ ਨੂੰ ਆ ਜੂਗੀ, ਸੋਮਵਾਰ ਨੂੰ ਸਪਲਾਈ ਨਿਕਲੀ।
ਜੇ ਪਰ ਸਫਾਈ ਹੈ, ਉਹਦਾ ਸਫਾਈ ਕਰਨ ਲੱਗੇ, ਪਰ ਸਪਲਾਈ ਕੱਢੂਗੇ?
ਸਪਲਾਈ ਤਾਂ ਸ਼ਾਇਦ ਰੋਕ ਦੇਣ, ਇਹ ਵੀ ਕੁਛ ਨਹੀਂ ਪਤਾ।
ਹਾਂਜੀ ਹਾਂ।
ਪਰਚੀਆਂ ਤਾਂ ਆਊਗੀਆਂ, ਆ ਜਾਣੀਆਂ।
ਤੇ ਵੀਰ, ਗੰਨਾ ਫਿਰ ਬੀਜਿਆ ਮਾੜਾ ਮੋਟਾ ਹੋਰ?
ਗੰਨਾ ਬੀਜਣਾ 3-4 ਕਿੱਲੇ ਹੁਣ ਪਪੂਲਰ ਲਾ ਕੇ।
ਅੱਛਾ, ਉਹ ਪਰਲੀ ਸਾਈਡ ਜਿੱਧਰ ਆਪਾਂ ਹੁਣ ਦੇਖ ਕੇ ਆਈਏ ਉੱਧਰ।
ਉੱਧਰ ਜਾਣਾ ਪਤਾ, ਗੰਨਾ ਤਾਂ ਉਹ ਕਰਤਾ ਮੈਂ, ਬੂਟੇ ਲਾ ਕੇ ਪਾਣੀ ਲਾਉਣਾ।
ਅੱਛਾ ਜੀ।
ਫੇਰ ਨਾਲੇ ਤਾਂ ਕੱਖ ਕੁੱਖ ਜੰਮ ਲੂਗਾ, ਨਾਲੇ ਬੂਟਿਆਂ ਨੂੰ ਪਾਣੀ ਲੱਗ ਜੂਗਾ।
ਹਾਂਜੀ ਹਾਂ, ਜਿੱਦਾਂ ਆਪਾਂ ਨੇ ਪਿੰਡ ਕਰਿਆ ਹਨਾ, ਜਵੀ ਦੇ ਵਿੱਚ। ਬੱਤ ਆਏ ਤੇ ਉਹ ਫਾਇਦਾ, ਨਾਲੇ ਐਂ ਸ਼ੱਕਰ ਬਣ ਜਾਂਦਾ ਖੇਤ ਜਾਂ ਵਾਹੁੰਦੇ ਵੂਹੁੰਦੇ ਆ ਨਾ।
ਨਾਲੇ ਹੋਰ ਲੇਬਰ ਵਿਹਲੀ ਹੋ ਜੂਗੀ ਜਾਥੇ।
ਹਾਂਜੀ ਹਾਂ।
ਗੰਨੇ ਵਾਲੀ ਹਲੇ ਲੇਬਰ ਵੀ ਨਹੀਂ ਹੈਗੀ। ਤਾਂ ਕਰਕੇ
ਆਪਣਾ ਵੀ ਉੱਥੇ ਕਿੱਲਾ ਹੋ ਜਾਣਾ ਜਿਹੜਾ ਜਵੀ।
ਜੇ ਲੇਬਰ ਹੁੰਦੀ ਫਿਰ ਤਾਂ ਗੰਨਾ ਬੀਜ ਕੇ ਬੂਟੇ ਲਾ ਦੇਣੇ ਤੇ। ਹੁਣ ਲੇਬਰ ਕਰਕੇ ਔਖਾ ਹੋਇਆ ਵਾ।
ਹਾਂ, ਆਹ ਦੇਖੋ ਜੀ, ਵੀਰ ਨੇ ਕਰਤੀ ਇੱਧਰ ਛੇਤੀ, ਐਨ ਵਿਹਲਾ ਕਰਤਾ ਖੇਤ। ਸਾਰੀ ਵਿਕ ਗਈ ਆ, ਨਾਲੇ ਆਪਣੀ ਵੀ ਲੱਗ ਗਈ ਆ ਤੇ ਥੋੜ੍ਹੀ ਬਹੁਤੀ ਆ ਪਈ ਆ।
ਇਹਦੇ ਵਿੱਚੋਂ ਵੀ ਮੈਨੂੰ ਲੱਗਦਾ ਥੋੜ੍ਹੀ ਜਿਹੀ ਤਾਂ ਕਲਮ ਬਣੂਗੀ, ਬਾਕੀ ਆਪਣੇ ਲਾ ਦੇਣੇ। ਇਹ ਦਾ ਕੰਮ ਬਹੁਤ ਵਧੀਆ, ਵੀਰ ਦੇ ਨਾਲੇ ਸਾਡਾ ਸਾਰਾ ਕੰਮ ਚੱਲਦਾ। ਇਹ ਜ਼ਿੰਮੇਵਾਰੀ ਇਹਨਾਂ ਦੇ ਸਿਰ ਪਰ ਹੈ ਸਾਰੀ, ਇਹੀ ਕਰਦੇ ਆ ਲੈਣਾ ਦੇਣਾ ਜੋ ਵੀ ਹੈ।
ਹੈਲੋ।
ਇਹ ਮੋਟਰ ਆ, ਇਹ ਮੋਟਰ ਆਪਣੇ ਪਿੰਡ ਦੀ ਓ ਆ, ਜਾਣੀ ਕਿ ਉਹ ਵੀਰ ਗਿਆ ਵਾ ਲਾਲੀ ਕੈਨੇਡਾ, ਜਾਣੀ ਕਿ ਸਾਡਾ ਪਿੰਡ ਸਾਰਾ ਕੈਨੇਡਾ, ਇੱਕ ਟੱਬਰ ਇਟਲੀ ਆ, ਜਾਣੀ ਕਿ ਸਾਰੇ ਜਾਣੀ ਕਿ ਬਾਹਰ ਹੀ ਆ ਸਾਡੇ ਤਕਰੀਬਨ। ਤੇ ਬਾਕੀ ਇਹ ਵੀਰ ਦੀ ਆ, ਮੈਂ ਕਿਹਾ ਚਲੋ ਦਿਖਾ ਦਿੰਦੇ ਆ ਇਹ ਵੀ ਮੋਟਰ ਆਪਾਂ ਉਰੇ, ਇਹ ਆਪਣੇ ਕੋਲੇ ਜ਼ਮੀਨ ਦਿੱਤੀ ਹੋਈ ਉਹਨਾਂ ਨੇ। ਇਹ ਜ਼ਮੀਨ ਉਹਨਾਂ ਦੀ ਓ ਆ ਜਾਂਦੀ ਹੈ ਸਾਰੀ ਇਹ, ਉਹ ਬੂਟਿਆਂ ਤੱਕ, ਜਿਹੜੇ ਉਹ ਬੂਟੇ ਆ ਨਾ, ਉੱਥੇ ਤੱਕ ਉਹਨਾਂ ਦੀ ਆ ਜਾਂਦੀ ਹੈ ਲਾਲੀ ਹੋਣਾਂ ਦੀ। ਤੇ ਬਾਕੀ ਏਦਾਂ ਹੁਣ ਬਣੇ ਰਹੋ ਵੀਡੀਓ ਦੇ ਨਾਲ, ਬਾਕੀ ਤੁਹਾਨੂੰ ਦਿਖਾਉਂਦੇ ਆ ਉੱਧਰ ਬੂਟੇ ਲਾਉਣ ਲੱਗੇ ਹੋਏ ਜੀ। ਖੇਤ 'ਚ ਆ ਗਏ ਜੀ। ਆਹ ਦੇਖੋ ਜੀ ਬੂਟੇ, ਲੰਬਾਈ ਵੀ ਦੇਖੋ, 2.5 ਫੁੱਟ ਟੋਆ ਮਾਰਿਆ, ਖੱਡਾ ਮਾਰਿਆ। ਆਹ ਦੇਖੋ, ਤੁਹਾਨੂੰ ਦਿਖਾ ਵੀ ਦਿੰਦੇ ਆ। ਆਹ ਦੇਖੋ, ਛੀਟੀ ਦੀ ਲੰਬਾਈ ਬਹੁਤ ਆ, ਹੈ ਨਾ ਵੀਰ? ਹੈਂ?
ਆਹ ਠੀਕ ਆ, ਇੱਧਰ ਨਹਿਰ ਕੰਨੀ ਤੇ ਛੱਡਤੀ ਇੰਨੀ ਜਗ੍ਹਾ।
ਨਾ ਨਾ, ਠੀਕ ਆ ਵੀਰ।
ਜਦ ਪੱਟਦੇ ਆ ਫਿਰ ਸਾਲੇ ਜੰਗਲਾਤੀਏ ਜਾ ਕੇ ਲੱਗ ਜਾਂਦੇ ਤੰਗ ਕਰਨ।
ਨਾ ਨਾ, ਵਧੀਆ, ਆਪਣੀ ਜਗ੍ਹਾ ਜਿੱਥੇ ਤੱਕ ਆਪਾਂ ਉੱਥੇ ਤੱਕ ਹੱਦ ਲਾ ਲਈ ਬਸ।
ਨਹੀਂ, ਆਪਣੇ ਅੰਦਰ ਰੱਖ ਕੇ
ਹਾਂ, ਆਪਣੇ ਨਾਲ ਹੱਦ ਤੱਕ ਲਾਤੇ ਬਸ। ਆ ਵੀਰ ਵਢਾ ਦੇ ਹੋਣੇ।
ਇਹ ਤਾਂ ਵੱਢ ਵੁੱਢ ਦੇਣਾ ਸਾਰੇ ਸਾਫ਼ ਕਰ।
ਹਾਂਜੀ, ਆਹ ਦੇਖੋ ਜੀ ਬੂਟੇ ਇੱਧਰ, ਆਹ ਦੇਖੋ ਜੀ, ਲਾਈਨ ਹੈ ਸਿੱਧੀ ਹੈ। ਦੇਖੋ, ਮੈਂ ਥੋੜ੍ਹਾ ਟੇਢਾ ਖੜ੍ਹਾ ਹੋਊਂਗਾ, ਤੁਹਾਨੂੰ ਟੇਢੀ ਦਿਖਦੀ ਹੋਊਗੀ ਲਾਈਨ, ਪਰ ਹੈ ਸਿੱਧੀ ਹੈ ਨਾ।
ਇੱਕ ਪਾਸੇ ਨੂੰ 22 ਫੁੱਟ, ਦੂਏ ਪਾਸੇ ਨੂੰ 5 ਫੁੱਟ।
ਇੱਧਰ ਨੂੰ 22, ਇੱਧਰ ਨੂੰ ਨਾ ਨਾ, ਇੱਧਰ ਨੂੰ ਆਹ।
5। ਆਹ 15 15 ਛੱਡਤੀ ਚਾਰ ਚੁਫੇਰੇ।
ਚਾਰੇ ਪਾਸੇ ਆਪਾਂ ਨੇ 15 ਫੁੱਟ ਤੇ ਬੂਟਾ ਬਾਏ ਬੂਟਾ ਲਾਇਆ 5 ਫੁੱਟ ਪਰ। ਠੀਕ ਹੈ ਜੀ, ਇਹ ਤੁਹਾਨੂੰ ਕਈ ਵਾਰ ਦੱਸ ਚੁੱਕੇ ਆ ਤੇ ਹੁਣ ਫੇਰ ਦੁਬਾਰਾ ਦੱਸਦੇ ਆ। ਆਹ ਆਪਾਂ ਨੇ 22 ਫੁੱਟ ਪਰ ਆ, ਆਹ ਜਿੱਧਰ ਨੂੰ ਟਰੈਕਟਰ ਘੁੰਮਣਾ ਇਹ 15 ਫੁੱਟ ਪਰ ਹੈ। ਇੱਧਰ ਆਹ ਬੂਟਾ ਵੀ ਆਪਾਂ ਨੇ ਖਾਲ ਪਰਲੀ ਸਾਈਡ ਰਹੂਗੀ ਤੇ ਆਹ ਨਾਲੇ ਲੰਘਣ ਨੂੰ ਸੌਖਾ ਰਹਿ ਜਾਂਦਾ। ਤੇ ਬਾਕੀ ਹੁਣ ਤੁਸੀਂ ਆਹ ਦੇਖ ਲਓ, ਇਹ 2.25 ਕਿੱਲੇ ਆ, ਉਹ ਡੋਲ ਤੇ ਲੈ ਕੇ ਉਹ ਸਿਰੇ ਤੱਕ, ਉਹ ਡੋਲ ਤੱਕ ਦੇਖ ਲਓ। ਬਾਕੀ ਵੀਰ, ਹੋਰ ਕੋਈ ਜਾਣਕਾਰੀ ਬੂਟਿਆਂ ਬਾਰੇ?
ਜਾਣਕਾਰੀ ਕਿਆ, ਬਸ ਇਹੀ ਆ, ਬਾਕੀ ਆਪਣਾ ਪਾਣੀ ਪੂਣੀ ਲਾਈ ਜਾਓ, ਰੇਹ ਪਾਈ ਜਾਓ। ਹਾਂ। ਤੁਸੀਂ ਫਸਲਾਂ ਵਾਂਗੂ ਪਾਲੋ ਇਹਨਾਂ ਨੂੰ ਵੀ।
ਅੱਛਾ ਜੀ। ਤੇ ਵੀਰ, ਕੋਈ ਦਵਾਈ ਦਵੂਈ, ਕੋਈ ਸਿਉਂਕ ਵਗੈਰਾ ਤੇ?
ਰੀਜੈਂਟ ਪਾਈ ਆ ਹੁਣ ਤਾਂ ਥੋੜ੍ਹੀ ਥੋੜ੍ਹੀ।
ਅੱਛਾ ਜੀ। ਜਾਣੀ ਕਿ ਮਿੱਟੀ 'ਚ ਰਲਾ ਕੇ ਪਾਈ ਆ ਕਿ ਏਦਾਂ ਹੀ?
ਟੋਏ 'ਚ ਸੁੱਟਤੀ।
ਅੱਛਾ, ਸਿੱਧੀ ਹੀ ਪਾਤੀ ਜਾਣੀ ਕਿ, ਠੀਕ ਹੈ।
ਰੀਜੈਂਟ ਹੈ?
ਰੀਜੈਂਟ ਪਾਤੀ, ਸਿਉਂਕ ਤੇ ਪਾਈ ਆ ਉਹ ਤਾਂ।
ਠੀਕ ਹੈ। ਤੇ ਉਹਦਾ ਫਾਇਦਾ ਰਹਿੰਦਾ ਹੈ ਨਾ ਵੀ ਸਿਉਂਕ ਨਹੀਂ ਖਾਂਦਾ ਨਾ ਬੂਟੇ ਨੂੰ।
ਡਾਇਆ ਤਾਂ ਨਹੀਂ ਪਾਇਆ, ਕਹਿੰਦੇ ਡਾਇਆ ਗਰਮੈਸ਼ ਕਰਦਾ ਵੀ ਪਹਿਲੇ ਸਾਲ ਦੇ ਬੂਟੇ ਸੁਕਾ ਦਿੰਦਾ ਡਾਇਆ।
ਹਾਂਜੀ, ਹਾਂ।
ਬਾਕੀ ਢੇਰ ਪਾਇਆ ਵਾ ਨਾ।
ਹਾਂ, ਢੇਰ ਬਥੇਰਾ ਪਾਤਾ ਵੀਰ ਨੇ ਉਰੇ, ਮੈਂ ਕਹਿੰਦਾ ਵੱਧੇ ਪਾਤਾ ਉਰੇ ਤਾਂ।
12 ਟਰਾਲੇ ਪਾਤੇ ਤੇ ਬੜੇ।
ਹਾਂ, ਬਹੁਤ ਜ਼ਿਆਦਾ ਹੋ ਗਿਆ ਰੇ। ਗਰਮੈਸ਼ ਉਹਦੇ ਵਿੱਚ ਵੀ ਹੁੰਦੀ ਹੈ ਜ਼ਿਆਦਾ।
ਰਾਜੂ।
ਤੇ ਆ ਸਾਡਾ ਬੰਦਾ ਰਾਜੂ। ਹੋਰ ਰਾਜੂ ਕਿੱਦਾਂ? ਵਧੀਆ, ਠੀਕ ਆ। ਹੋਰ ਸੁਣਾ। ਹਾਂ, ਨਵੀਂ ਤਾਜ਼ੀ?
ਛਟੀਆਂ ਪਈਆਂ ਮੋਟਰ ਪਰ ਜਿਹੜੀਆਂ ਪੱਟੀਆਂ ਵੀਆਂ।
ਸੁਣਾ ਰਾਜੂ, ਕਿਵੇਂ ਆ?
ਹਾਂ, ਵਧੀਆ।
ਹਾਂ, ਹੋਰ ਕਿਆ ਕੰਮ ਕਰਦੇ ਆ?
ਬਸ ਛਟੀਆਂ ਲਾਉਣ ਡਏ।
ਇਹ ਭਾਈ ਸਾਡਾ ਬੰਦਾ, ਇਹ ਆਪਣਾ ਦੇਖਭਾਲ ਆਪੇ ਕਰੀ ਜਾਂਦਾ, ਪਾਣੀ ਜਿਹਨੂੰ ਲਾਉਣਾ ਉਹਨੂੰ ਪਾਣੀ ਲਾ ਦਿੰਦਾ।
ਬਾਲੀ ਨੂੰ ਪੁੱਛ ਲਿਆ ਪਾਣੀ।
ਦੇਖ ਲੈ, ਟੌਰ ਕੱਢ ਕੇ ਰੱਖਦਾ। ਟਰੈਕ ਸੂਟ ਕਿੰਨੇ ਦਾ ਲਿਆ ਰਾਜੂ?
ਇਹ ਨਹੀਂ ਪਤਾ।
ਇਹ ਪਤਾ ਨਹੀਂ ਤੈਨੂੰ? ਯਾਨੀ ਕਿ ਹੈ ਵਧੀਆ, ਹੈਂ?
ਹਾਂ।
ਇਹ ਤੈਨੂੰ ਫਿਰ ਕੌਣ ਦਵਾਉਂਦਾ? ਵੀਰ ਦਵਾਉਂਦਾ ਕਿ ਮੈਂ ਦਵਾਉਂਦਾ ਕਿ ਗੋਰਾ ਦਵਾਉਂਦਾ? ਤੈਨੂੰ ਗੋਰਾ ਦਵਾਉਂਦਾ ਕਿ ਰਿੰਕੂ ਵੀਰ ਦਵਾਉਂਦਾ ਕਿ ਮੈਂ ਦਵਾਉਂਦਾ? ਗੋਰਾ, ਹੈਂ? ਅੱਛਾ। ਕੰਮ ਬਾਰੇ ਤੈਨੂੰ ਦੱਸਣ ਦਾ ਨਹੀਂ ਪੈਂਦਾ ਹਨਾ, ਕੰਮ ਤੂੰ ਆਪੇ ਚੱਕੀ ਜਾਂਦਾ ਫੱਟੇ, ਹਨਾ?
ਪੈਪ ਦੇ ਦੂ।
ਇਹ ਰਾਜੂ ਬਾਈ ਸਾਡੇ ਨਾਲ ਬਹੁਤ ਚਿਰ ਦਾ, ਇਹ ਵਿਚਾਰਾ ਆਪਣੇ ਆਪੇ ਕੰਮ ਕਰੀ ਜਾਂਦਾ, ਨਾ ਦੱਸਣ ਦੀ ਲੋੜ ਆ। ਜਿਹੜੇ ਖੇਤ ਨੂੰ ਪਾਣੀ ਲਾਉਣਾ, ਪਾਣੀ ਲਾਉਣਾ, ਜਿਹੜੇ ਰੇਹ ਪਾਉਣਾ, ਰੇਹ ਪਾ ਦਿੰਦਾ। ਯਾਨੀ ਕਿ ਟੌਰ ਪੂਰੀ ਕੱਢ ਕੇ ਵੀ ਰੱਖਦਾ। ਬਸ ਸ਼ਾਮ ਨੂੰ ਫਿਰ ਇਹਦਾ ਆਪਣਾ ਪ੍ਰੋਗਰਾਮ ਕਰ ਲੈਂਦਾ ਵਧੀਆ, ਯਾਨੀ ਕਿ ਕਰੀ ਜਾਂਦਾ ਆਪਣਾ ਸ਼ੁਗਲ ਮੇਲਾ ਐਨ ਪੂਰਾ ਵਧੀਆ। ਤੇ ਬਾਕੀ ਏਦਾਂ ਤੁਸੀਂ ਹੁਣ ਇੱਥੇ ਛਟੀ ਤੁਹਾਨੂੰ ਦਿਖਾਤੀ ਹੈ, ਬਾਕੀ ਉੱਧਰ ਹੀ ਜਾਣਕਾਰੀ, ਬਾਕੀ ਤੁਹਾਨੂੰ ਮਿਲਦੇ ਆ ਜਾ ਕੇ ਪਿੰਡ। ਉੱਥੇ ਗੰਨਾ ਲੱਗੇ ਵੇ ਆ ਵੱਢਣ ਤੇ ਗੰਨੇ ਦੀ ਟਰਾਲੀ ਭਰਨੀ ਆ ਅੱਜ, ਫਿਰ ਉਹ ਵੀ ਦਿਖਾਉਂਦੇ ਆ। ਬਾਕੀ ਹੌਲੀ ਹੌਲੀ ਆਪਾਂ ਦਿਖਾਵਾਂਗੇ ਆਪਾਂ ਆਪਣਾ ਬਾਹਰ ਦਾ ਅੱਜ ਟੂਰ।
ਆਹ ਦੇਖ, ਤੁਆਈ ਭਈਆਂ ਨੇ ਕਿਆ ਕਰੀ ਵੀ ਆ।
ਆਹ ਦੇਖੋ, ਆਹ ਚੀਜ਼ ਆ ਦੇਖੋ, ਲੈ, ਹੱਥ ਨਾਲ ਖਿੱਚ ਹੋ ਗਈ, ਲੈ।
ਉਹਨਾਂ ਨੂੰ ਕਹਿ ਦੇਣਾ ਕਿ ਦੁਬਾਰਾ ਕਰਕੇ।
ਉਹ ਆਉਂਦਾ, ਉਹਨੂੰ ਕਹਿ।
ਲੈ।
ਉਰੇ ਆ ਲੰਬੜਦਾਰ।
ਆਹ ਕੰਮ ਖਰਾਬ ਹੁੰਦਾ ਨਾ ਜਿੱਕਣਾ ਹੁਣ ਆਹ ਦੇਖ ਲਓ, ਹੱਥ ਨਾਲ ਖਿੱਚ ਹੋ ਗਈਆਂ, ਲੈ, ਲੈ। ਦਿਖਾਈਂ ਵੀਰ ਮਾੜਾ ਜਿਹਾ ਇੱਧਰ ਨੂੰ, ਦਿਖਾ, ਲੈ। ਉਹ ਆ ਕਿਆ ਤੁਆਈ ਤਾਂ ਕਰ ਲਓ ਯਾਰ ਸਵਾਰ ਕੇ। ਆਹ ਕੰਮ ਨਾ ਕਰੋ ਯਾਰ, ਫਿਰ ਕੰਮ ਖਰਾਬ ਹੋ ਜਾਂਦਾ ਵਾ। ਇਹ ਮਾੜਾ ਜਿਹਾ ਖਿੱਚੇ ਤੇ ਆ ਜਾਂਦੀ ਆ ਬਾਹਰ।
ਤੁਆਈ ਉਹ ਨਹੀਂ ਕਰੀ ਵੀ।
ਲੈ।
ਇਹਨਾਂ ਨੂੰ ਆਏਂ ਆ ਵੀ ਇਹਨਾਂ ਕਿਹੜੇ ਦੇਖਣੀ ਆ।
ਆ ਦੇਖੀਂ। ਲੈ, ਆਹ ਤਾਂ ਜ਼ੋਰ ਵੀ ਨਹੀਂ ਲੱਗਿਆ। ਲੈ, ਐਂ ਨਹੀਂ ਹੈਗਾ, ਲੈ ਮੈਂ ਵੀ ਖਿੱਚ ਕੇ ਦਿਖਾ ਦਿੰਦਾ, ਲੈ।
ਹੈਗੀ ਆ ਵਿੱਚ ਵਿੱਚ ਟਾਈਟ।
ਆਹ ਟਾਈਟ ਕਰੀ ਵੀ ਆ।
ਫੇਰ ਵੀ ਹੈ ਨਹੀਂ ਬਹੁਤੀਆਂ।
ਨਹੀਂ, ਖਿੱਚ ਹੁੰਦੀ ਆ।
ਉਹਨੂੰ ਲਾ ਉਰੇ ਲੰਬੜਦਾਰ ਨੂੰ ਭੇਜ।
ਯਾਰ ਨੁਕਸਾਨ ਨਾ ਕਰੋ, ਤੁਆਈ ਥੋੜ੍ਹੀ ਜਿਹੀ ਸਵਾਰ ਕੇ ਰੱਖੋ ਯਾਰ।
ਤੁਸੀਂ ਹੁਣ ਇੰਨਾ ਵਧੀਆ ਕੰਮ ਕਰਦੇ ਆ, ਗੋਹ ਕੱਢਦੇ ਆ, ਵਧੀਆ ਕੰਮ ਕਰਦੇ ਆ ਤੁਸੀਂ, ਆਹ ਨਾ ਤੁਆਈ ਪਰ ਨਾ ਕੰਮ ਢਿੱਲਾ ਛੱਡੋ। ਉਹ ਮਾੜੀ ਜਿਹੀ ਖਿੱਚੀ ਜਦੇ ਬਾਹਰ ਆ ਗਿਆ। ਲੈ, ਉਹ ਦੇਖ ਲੈ। ਏਦਾਂ ਭਰਾਵੋ ਕੰਮ ਨਾ ਖਰਾਬ ਕਰੋ ਯਾਰ, ਠੀਕ ਆ? ਚੰਗੀ ਤਰ੍ਹਾਂ ਉਹ ਦੇਖ, ਜਮਾ ਹੀ ਆ ਗਿਆ ਉੱਪਰ।
ਆਹ ਸੁੱਕ ਜਾਣਾ ਇੱਕ ਬੂਟਾ ਮੋਟਾ। ਤੂੰ ਕਰਦੇ ਕਿ ਇਹਦਾ ਸਹੀ, ਇਹਦਾ ਸਹੀ, ਆਹ ਵਿੱਚ ਵਿੱਚ ਦੇਖਣੇ ਵਾਲਾ।
ਦੇਖਣੇ ਆ, ਅਸੀਂ ਚੈੱਕ ਕਰੂੰਗੇ ਯਾਰ, ਐਂ ਨਾ ਕਰੋ ਯਾਰ। ਬੂਟਾ ਨਹੀਂ ਹਿੱਲੂਗਾ, ਘੱਟੋ ਘੱਟ 4 ਸਾਲ ਖੜਨਾ ਬੂਟਾ। ਜੇ ਹੁਣੇ ਢਿੱਲਾ ਫਿਰ ਇਹ ਜਦ ਹਵਾ ਆ ਗਈ ਜਦੇ ਗਿਰ ਜਾਣਾ। ਨੁਕਸਾਨ ਕਿਹਦਾ ਹੋਣਾ? ਸਾਡਾ ਹੋਣਾ। ਦੇਖ ਲਓ ਵੀਰ, ਹੈਂ, ਆਪਾਂ ਆ ਗਏ ਨਾ ਬਹਾਨੇ ਨਾਲ ਉਰੇ।
ਹਾਂ।
ਦੇਖ ਲਓ ਜੀ, ਕੀੜਾ ਮਾਰਨੇ ਦਾ ਫਾਇਦਾ ਮਿਲ ਗਿਆ ਆਪਾਂ ਨੂੰ। ਛੇਟੀ ਦਾ ਤਾਂ ਪਤਾ ਲੱਗ ਗਿਆ। ਤੁਆਈ ਲੈ ਹਿਲਦੀ ਹੈ ਜਮਾਂ ਹੀ ਯਾਰ। ਸਵਾਰ ਕੇ ਤੁਆਈ ਕਰੋ ਯਾਰ, ਹਵਾ ਪੈਂਦੀ ਰਹਿਣੀ ਆ। ਹਾਂ, ਚੰਗੀ ਤਰ੍ਹਾਂ ਸਾਰੇ ਬੂਟਿਆਂ ਪਰ ਇੱਕ ਦਵਾਈ ਗਏ, ਚੰਗੀ ਤਰ੍ਹਾਂ ਕਰੋ, ਫੇਰ ਦੁਬਾਰਾ ਚੈੱਕ ਕਰਨੇ ਅਸੀਂ। ਤੁਸੀਂ ਵਧੀਆ ਕੰਮ ਕਰਦੇ ਆ, ਹੈਂ, ਆਹ ਕੰਮ ਨਾ ਕਰੋ। ਨਹੀਂ, ਨਹੀਂ, ਆਹ ਦੇਖ ਹੁਣ ਸਾਰੀ ਲਾਈਨ ਆ ਮੋਗੇ, ਠੀਕ ਹੈ ਨਾ? ਇਹ ਸਾਰੀ ਲਾਈਨ ਆ, ਹੁਣ ਤੁਹਾਨੂੰ ਤਾਂ ਹੀ ਕਿਹਾ।
ਲੰਬੜਦਾਰ ਆ ਕਿਆ ਕੰਮ ਕਰਿਆ ਵਾ ਯਾਰ?
ਆ ਦੇਖ, ਆ ਜਾ।
ਜੀ ਡੈਡੀ ਜੀ, ਤਾਇਆ ਜੀ ਕੋਲ ਤੋਂ ਆ ਗਏ ਸੀਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਹੁਣ ਕੱਖ ਲੱਗੇ ਆ ਜੀ ਵੱਢਣ, ਉੱਥੇ ਤੇ ਵੀਰ ਕੋਲ ਤੇ ਆ ਗਿਆ ਤੇ ਜੀ। ਮੈਂ ਕਿਹਾ ਜੀ 2 ਦਿਨ ਤੇ ਕੱਖ ਵੱਢ ਲਈਏ ਤੇ ਬਾਕੀ ਆਪਣਾ ਉੱਧਰ ਭਈਏ ਲੱਗੇ ਹੋਏ ਆ ਗੰਨਾ ਵੱਢਣ ਤੇ ਲੋਡ ਕਰੂੰਗੇ ਜੀ ਹੁਣ ਜਾ ਕੇ। ਕੱਖ ਆਪਾਂ ਕਰ ਲਈਏ, ਕੱਖ ਵੱਢ ਕੇ ਘਰੇ ਗੇਰ ਦੂੰਗੇ। ਬਾਕੀ ਹੁਣ ਤੁਹਾਨੂੰ ਮਾੜਾ ਜਿਹਾ ਕੈਮਰਾ ਮਾਰ ਦੇ।
ਉਹ ਦੇਖੋ ਜੀ, ਉਹ ਲੱਗੇ ਹੋਏ ਆ।
ਇਹ ਮਾਨ ਅੱਜ ਐਤਵਾਰ ਹੈ ਜੀ, ਅੱਜ ਘਰੇ ਹੈ ਜੀ। ਬਸ ਲੱਗਿਆ ਵੀ ਮਾੜਾ ਮੋਟਾ ਮੇਰੇ ਨਾਲ ਹੈਲਪ ਕਰਾਉਣ ਅੱਜ। ਹੋਰ ਸੁਣਾਓ ਅਮਾਨ?
ਬਸ ਵਧੀਆ ਜੀ। ਓਹੋ।
ਹਾਂਜੀ, ਕੱਖ ਵੱਢਦੇ ਸੀਗੇ, ਥੋੜ੍ਹੀ ਜਿਹੀ ਦਾਤੀ ਲੱਗ ਗਈ ਹੈ। ਇਹ ਮਾਨ ਗਿਆ ਹੁਣ ਕੱਪੜਾ ਜਿਹਾ ਲੈਣ ਕੋਈ, ਖੂਨ ਤਾਂ ਚੱਲਿਆ ਪਰ ਖਾਸਾ ਵੱਢ ਹੋ ਗਿਆ ਟੱਕ ਜਿਹਾ। ਆਹ ਦੇਖੋ ਜੀ, ਖਾਸਾ ਲੱਗ ਗਿਆ ਟੱਕ ਤੇ ਇਹ ਮਾਨ ਨਾਲੇ ਸੱਟ ਵੱਜਦੀ ਰਹਿੰਦੀ ਹੈ ਜੀ। ਲਓ ਜੀ, ਆ ਗਿਆ ਮਾਨ, ਕੱਪੜਾ ਲੈ ਕੇ, ਪਾਣੀ ਲੈ ਕੇ। ਲੈ ਪਾਣੀ ਦੇ ਦੇ, ਲੀਰ ਦੇ ਪਹਿਲਾਂ। ਚਲੋ ਜੀ, ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਜੀ ਫਿਰ ਕੱਖ ਵੱਢ ਕੇ ਸੱਟ ਕੇ ਫਿਰ ਟੋਕਾ ਕਰਕੇ, ਟੋਕਾ ਵੀ ਦੀ ਹਲੇ ਇਹਨੂੰ ਰੰਗ ਰੁੰਗ ਕਰਨਾ ਜੀ, ਤਿਆਰ ਕਰੀ ਵੀ ਬਸ। ਚਲੋ ਜੀ, ਜੁੜੇ ਰਹੋ ਵੀਡੀਓ ਦੇ ਨਾਲ।
ਆਹ ਆਪਣੀ ਕਣਕ ਹੈ ਜੀ, ਆਹ ਵੱਢ ਰਹੇ ਹਾਂ ਜੀ ਜਵੀ। ਬਾ ਇੱਥੇ ਕੰਮ ਕਰਦੇ ਕਰਾਉਂਦੇ ਦਾਤੀ ਲੱਗ ਗਈ ਸੀ, ਦਿਖਾਇਆ ਸੀਗਾ। ਤੇ ਇੱਕ ਨਾ ਆਪਾਂ ਨੇ ਟਰਾਲੀ ਤਰਲੋਚਨ ਸਿੰਘ ਧੀਮਾਨ ਨਾਲ ਉਹ ਤਿਆਰ ਕਰੀ ਆ, ਉਹ ਤੁਹਾਨੂੰ ਛੋਟੀ ਜਿਹੀ ਕਲਿੱਪ ਪਾਵਾਂਗੇ ਵਿੱਚ, ਤੇ ਆਪਾਂ ਨੇ ਕੁਛ ਬੋਲਿਆ ਨਹੀਂ ਹੈਗਾ, ਠੀਕ ਹੈ ਜੀ। ਤੇ ਉਹ ਦੇਖਿਓ ਜੀ ਟਰਾਲੀ ਕਿਵੇਂ ਬਣੀ ਹੈ ਜੀ। ਜੇ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ 'ਚ ਦੱਸਿਓ, ਤੇ ਆਪਾਂ ਵੀ ਫਿਰ ਉਹਦੇ ਨਾਲ ਦੀ ਤਿਆਰ ਕਰਾਵਾਂਗੇ ਵੀ ਕਿਵੇਂ ਲੱਗੀ, ਠੀਕ ਹੈ ਜੀ। ਬਾਕੀ ਉਹ ਲੱਗੇ ਵੇ ਭਈਏ ਗੰਨਾ ਘੜਨ, ਨਾਲੇ ਉੱਥੇ ਹੁਣ ਗੰਨਾ ਘੜ ਹੋ ਜਾਊਗਾ, ਫਿਰ ਆਪਾਂ ਆਹ ਜਵੀ ਵੱਢ ਕੇ, ਢੋ ਕੇ ਬਾਅਦ ਨਾਲ ਲੱਗਦੇ ਟੋਕਾ ਕਰਕੇ ਅੰਦਰ ਪਾ ਕੇ ਕੰਮ ਡੰਗਰਾਂ ਦਾ ਨਿਬੇੜ ਕੇ ਉਹਦੇ ਬਾਅਦ ਫਿਰ। ਚਲੋ ਜੀ, ਮਿਲਦੇ ਹਾਂ ਜੀ, ਵੀਡੀਓ ਦੇ ਨਾਲ ਜੁੜੇ ਰਹੋ, ਫਿਰ ਤੁਹਾਨੂੰ ਦਿਖਾਉਂਦੇ ਜੀ ਟਰਾਲੀ ਲੋਡ ਕਰਕੇ ਜੀ। ਪਤਾ ਇੱਧਰ ਵੀਰ ਨਾਲ ਕੱਲ੍ਹ ਜਿਹੜੀ ਬੀਜੀ ਤੀ ਮੱਕੀ, ਆ ਲੋ ਜੀ, ਪਾਣੀ ਛੱਡਤਾ ਹੁਣ। ਹਾਂਜੀ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵੀਰ, ਕਰਤਾ ਫਿਰ ਕੰਮ ਹੈ।
ਉਹ ਬਸ, ਤੂੰ ਸੁੱਤਾ ਪਿਆ, ਤੈਨੂੰ ਬੁਲਾਉਣ ਦਾ ਹੈ।
ਕਹਿੰਦੇ ਟਾਈਮ ਦੇਖ ਲੈ, ਕਹਿੰਦੇ ਕਿਹੜਾ ਹੋ ਗਿਆ ਹੁਣ।
ਹਾਂ, ਜਦ ਮਕੇਲੇ ਬਣਾਤੇ ਤੇ ਸਵੇਰੇ।
ਠੀਕ ਹੈ, ਠੀਕ ਹੈ।
ਖਾਲਾਂ ਦਾ ਕੱਲੇ ਪਾਤੀ ਨਾਲ ਦੀ ਨਾਲੇ ਦੇਖੀ ਤਾਂ।
ਹਾਂ ਜੀ, ਹਾਂ। ਆਹ ਦੂਏ ਟਰੈਕਟਰ ਨਾਲ ਪਾ ਕੇ ਨਾਲ ਦੀ ਨਾਲ ਕੱਢੇ ਤੇ।
ਜਦੇ, ਹਾਂ। ਜਦੇ ਪਾ ਕੇ ਸਵੇਰੇ ਆਪਣੇ ਕੋਲ ਬੰਦੇ ਬੈਠੇ ਹੀ ਆ।
ਹਾਂ ਜੀ, ਹਾਂ।
ਦੋ ਬੰਦੇ ਨੂੰ ਸਮਝਾਇਆ, ਮਕੇਲੇ ਥੋੜੇ ਬੜੇ ਕਰਤੇ ਹੁਣ ਆਪਾਂ ਨੇ।
ਹਾਂ ਜੀ। ਨਾ, ਆਹ ਤਾਂ ਵਧੀਆ ਵੀਰ।
ਤੂੰ ਖੇਤ ਪੱਧਰੇ ਆ ਯਾਰ।
ਹਾਂ ਜੀ।
ਅੱਧੇ ਕਿੱਲੇ ਪਰ ਵੱਟ ਖੋਲ੍ਹਤੀ।
ਹਾਂ ਜੀ, ਹਾਂ।
ਉਹ ਮੈਂ ਉੱਥੇ ਦੇਖ ਕੇ ਆਇਆ ਕਿਸੇ ਬੰਦੇ ਕੋਲ।
ਹਾਂ ਜੀ।
ਉਹਨਾਂ ਨੇ ਐਵੇਂ ਪਾਏ ਹੋਏ ਤੇ ਮੈਂ ਅਸੀਂ ਸਦਾਈ ਹੋਏ ਪਏ ਆ।
ਹਾਂ, ਅਸੀਂ ਨੇੜੇ ਬਣਾਈ ਜਾਂਦੇ ਉਦਾਂ ਹੀ।
ਹਾਂ।
ਆਲੂਆਂ ਵਾਂਗ।
ਹਾਂ, ਨੱਕੇ ਤਾਂ ਹੁਣ ਬੜੇ ਤਿੰਨ ਤਿੰਨ ਜਗ੍ਹਾ ਵੈਸੇ।
ਹਾਂ, ਨਹੀਂ, ਆਹ ਤਾਂ ਵਧੀਆ, ਅੱਧਾ ਉੱਧਰ ਹੋ ਗਿਆ ਪੋਰਸ਼ਨ, ਅੱਧਾ ਆਹ ਇੱਧਰ ਹੋ ਗਿਆ।
ਨਾ, ਪਾਣੀ ਵਧੀਆ ਜਾਂਦਾ। ਉਹ ਚੱਲ ਰਿਹਾ ਪਾਣੀ ਉੱਧਰ।
ਹਾਂ ਜੀ।
ਅੱਜ ਜੇ ਰਹਿ ਗਈ ਲਾਈਟ ਹੋਰ 2 ਘੰਟੇ।
ਹਾਂ ਜੀ, ਹਾਂ, ਇਹ ਤਾਂ ਭਰ ਜਾਣਾ 2 ਘੰਟੇ ਚ।
2 ਘੰਟੇ ਤਾਂ ਬਹੁਤ ਆ।
ਹਾਂ ਜੀ, ਹਾਂ।
ਥੋੜਾ ਥੋੜਾ ਤਾਂ ਪਾਣੀ ਪੈਂਦਾ। ਹੋਰ ਸੁਣਾ ਤੂੰ?
ਮੈਂ ਵਧੀਆ ਵੀਰ।
ਗੰਨਾ ਭਰਦਾ?
ਗੰਨਾ ਲੱਗੇ ਮੈਂ ਭਰਨ।
ਚੱਲ ਵਧੀਆ, ਵਧੀਆ।
ਅਬ ਸਪੇਅਰ ਦਾ ਫੋਨ ਆ ਗਿਆ ਤਾਂ ਕਹਿੰਦਾ ਅੱਜ ਨਾ ਲੈ ਕੇ ਆਈਂ, ਵੀ ਭਰ ਕੇ ਕਹਿੰਦਾ ਘਰੇ ਖੜਾ ਲਈਂ।
ਮਿੱਲ ਕਲੀਨਿੰਗ ਵਾਸਤੇ ਖੜਦਾ ਨਾ।
ਹਾਂ ਜੀ, ਹਾਂ।
ਮਿੱਲ ਬੰਦ।
ਉਹ ਤੁਹਾਨੂੰ ਦਿਖਦਾ ਜੀ ਟਰੈਕਟਰ ਖੜਾ ਪਿੱਛੇ। ਉਹ ਲੱਗਿਆ ਵਾ ਲੋਡ ਕਰਨ। ਤੇ ਬਾਕੀ ਆਹ ਤੁਸੀਂ ਆਪਣੀ ਕਣਕ ਦੇਖੋ ਜੀ, ਆਹ ਕਣਕ ਦੇਖੋ ਜੀ ਆਪਣੀ।
ਤੇ ਬਾਕੀ ਤੁਹਾਨੂੰ ਦਿਖਾਉਂਦਾ ਜੀ, ਆਹ ਗੋਭੀ ਸਰ੍ਹੋਂ ਜੀ ਆਪਣੀ, ਯਾਨੀ ਕਿ ਇਹਦੀ ਹੁਣ ਗੁਡਾਈ ਕਰਨੀ ਆ, ਥੋੜ੍ਹਾ ਜਿਹਾ ਕੱਖ ਜਿਹਾ ਹੋ ਗਿਆ। ਬਾਕੀ ਆਹ ਤੁਸੀਂ ਕਣਕ ਦੇਖੋ ਜੀ, ਕਣਕ ਆਪਣੀ ਵਧੀਆ ਹੋਈ ਐ ਨਾ। ਬਾਕੀ ਹੁਣ ਝਾੜ ਤੇ ਪਤਾ ਲੱਗੂ ਜਦੋਂ ਪੱਕੂਗੀ। ਬਾਕੀ ਆਪਣਾ ਖੜ੍ਹਾ ਜੀ ਉੱਧਰ ਟਰੈਕਟਰ, ਭਰ ਰਹੇ ਆ ਜੀ ਗੰਨੇ, ਹਾਲੇ ਥੋੜ੍ਹੀਆਂ ਜਿਹੀਆਂ ਭਰੀਆਂ ਰਹਿੰਦੀਆਂ ਛਿੱਲਣ ਨੂੰ। ਤੇ ਉਹ ਖੜ੍ਹਾ ਜੀ ਆਪਣਾ ਟਰੈਕਟਰ। ਦੇਖਿਓ, ਪਿਆਰ ਕਰਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਜੀ ਚੈਨਲ ਨੂੰ, ਠੀਕ ਹੈ ਜੀ। ਬਾਕੀ ਇਹ ਲੋਡ ਕਰਕੇ ਤੁਹਾਨੂੰ ਦਿਖਾਉਂਦੇ ਜੀ ਫਿਰ, ਬਣੇ ਰਹੋ ਜੀ ਵੀਡੀਓ ਦੇ ਨਾਲ। ਓਕੇ ਜੀ। ਜੀ ਲੋਡ ਲੱਗੇ ਵੇ ਕਰਨ, ਹਨੇਰਾ ਹੋ ਗਿਆ। ਇਹਨਾਂ ਨੇ ਕਿਹਾ ਤਾਂ ਮੈਨੂੰ 4 ਵਜੇ ਤੇ ਹੁਣ ਵੱਜ ਰਹੇ ਆ 7। ਹਨੇਰਾ ਕਰਤਾ ਮੈਨੂੰ ਇਹਨਾਂ ਨੇ ਪੂਰਾ ਅੱਜ। ਅੱਜ ਫਸਟ ਟਾਈਮ ਇਹਨਾਂ ਨੇ ਮੈਨੂੰ ਪੂਰਾ ਹਨੇਰਾ ਕਰਕੇ ਤੋਰਨਾ ਉਰੇ ਤੇ। ਦੱਸੋ ਬੰਦਾ ਕੀ ਕਰੇ? ਆਹ ਦੇਖੋ ਜੀ, ਗੰਨਾ ਆਪਣਾ ਬਸ ਇੱਕ ਆਹ ਪੱਤੀ ਕੋਲ ਤੇ, ਬਾਕੀ ਆਹ ਦੇਖ ਲਓ, ਉੱਧਰ ਅੱਗ ਲੱਗੀ ਵੀ, ਉੱਧਰ ਪੱਤੀ ਫੂਕਤੀ ਤੀ। ਇੰਨਾ ਕੁ ਆਪਾਂ ਨੇ ਆਹ ਇੱਥੇ ਤੇ ਲੈ ਕੇ, ਆਹ ਇੱਥੇ ਤੇ ਲੈ ਕੇ ਟਰੈਕਟਰ ਕੋਲ ਤੇ ਇਹ ਆਪਾਂ ਨੇ ਇਹ ਇੱਥੇ ਤੱਕ ਘੜਿਆ ਗੰਨਾ। ਇਹ ਮੈਂ ਤੁਹਾਨੂੰ ਦਿਖਾਉਂਦਾ ਇੱਥੇ ਤੱਕ, ਤੁਹਾਨੂੰ ਮੈਂ ਵੱਟ ਵੀ ਦਿਖਾ ਦਿੰਦਾ ਕਿੰਨਾ ਕੁ ਇਹ ਗੰਨਾ ਆਪਣਾ ਹੈਗਾ। 95 ਨਿਕਲਦਾ ਪੂਰਾ, 95 ਗੰਨਾ ਪੂਰਾ ਨਿਕਲਦਾ। ਇਹ ਲੋ ਜੀ, ਇਹ ਚੱਲਦਾ ਆ। ਆਹ ਲੋ, ਆਹ ਵੱਟ ਔਰ ਆਹ ਇੱਥੇ ਤੇ ਆਹ ਗੰਨਾ ਤੁਹਾਨੂੰ ਦਿਖਦਾ। ਇਹ ਆਪਾਂ ਜਿੰਨਾ ਗੰਨਾ ਪਾਉਣਾ ਇੰਨਾ ਹੀ ਆ। ਆਪਣੀ 300 ਭਰੀ ਮੰਨ ਕੇ ਚੱਲੋ ਤੁਸੀਂ, ਯਾਨੀ ਕਿ ਇਹ ਗੰਨਾ ਮੁੜ ਕੇ ਆਊਗਾ, 7-8 ਕੁਇੰਟਲ ਕੁ ਗੰਨਾ ਮੁੜ ਕੇ ਆਊਗਾ ਜੀ। ਆਹ ਲੋ, ਇੱਥੇ ਤੇ ਫੇਰ ਗੰਨਾ ਇੱਧਰ ਨੂੰ ਮੁੜਿਆ, ਆਹ ਆ ਜਾ ਰਿਹਾ, ਉਹਦੇ ਬਾਅਦ ਫੇਰ ਇੱਧਰ ਹੈ ਜੀ, ਆ ਜਾ ਰਿਹਾ ਜੀ। ਆਹ ਦੇਖੋ ਇੱਥੇ ਸਾਰੀ ਬੁਣਾਈ ਆਪਾਂ ਪਰਾਲੀ ਨਾਲ ਕਰਦੇ ਆ। ਆਹ ਫੇਰ ਗੰਨਾ ਉਰੇ ਤੇ, ਆਹ ਗੰਨਾ ਇੱਧਰ ਨੂੰ ਫੇਰ ਮੁੜਿਆ ਆ। ਆਹ ਦੋ ਫਾਂਟਾਂ ਗਈਆਂ ਵੇ, ਦੇਖ ਲਓ ਜੀ, ਇੱਧਰ ਆ ਭਰੀ ਤੇ ਚੱਲਦਾ ਉਰੇ ਕੰਮ।
ਤੇ ਬਾਕੀ ਤੁਸੀਂ ਨਾ ਆਪ ਅੰਦਾਜ਼ਾ ਲਾ ਲਿਓ, ਜਾਂ ਮੈਂ ਗੰਨੇ ਦੇ ਨਾਲ ਨਾਲ ਆ ਰਿਹਾ। ਆਪਾਂ ਜਿੰਨੀ ਕੁ ਟਰਾਲੀ ਆ, ਆਪਣਾ 100 ਵਾਲਾ ਧੜਾ, ਠੀਕ ਹੈ ਜੀ। ਆਹ ਲਓ ਜੀ, ਤੁਹਾਨੂੰ ਦਿਖਾਤਾ ਜੀ, ਲਓ। ਆਹ ਵੱਟ ਆ ਗਈ ਦੂਆ, ਆਹ ਗੰਨਾ ਦੂਏ ਪਾਸੇ ਖੜਾ, ਅੱਗ ਲੱਗੀ ਹੋਈ ਆ। ਆਹ ਉਰੇ ਤੱਕ ਆ ਪੱਲੀ ਆ, ਆਹ ਦੇਖੋ ਜੀ, ਆਹ ਪੱਤੀ ਉਰੇ ਤੱਕ ਆ। ਬਣੇ ਰਹੋ ਜੀ। ਆਹ ਆ ਜਾ ਰਹੀ ਹੈ ਸਿੱਧੀ ਲਾਈਨ ਤੇ ਆਹ ਡੌਲ ਆ ਉਰੇ। ਬਾਕੀ ਮਿਲਾਉਂਦੇ ਆ ਤੁਹਾਡੇ ਨਾਲ, ਇੱਕ ਬੰਦਾ ਆਇਆ ਸਾਡੇ ਕੋਲ, ਮਿਲਾਉਂਦੇ ਆ ਤੁਹਾਨੂੰ ਉਹਦੇ ਨਾਲ। ਇਹ ਆ ਆਇਆ। ਲਓ ਜੀ, ਇੰਨਾ ਕੁ ਆ ਜੀ, ਆਹ ਟਰਾਲੀ ਖੜੀ ਆ ਮੂਹਰੇ। ਬਈ ਇੰਨਾ ਕੁ ਗੰਨਾ। ਬਾਕੀ ਇੱਧਰ ਤੇ ਆਪਾਂ ਨੇ ਤਿੰਨ ਗੇੜੇ ਇੱਧਰ ਤੇ ਲਾ ਲਏ ਜੀ, ਉਹ ਗੰਨੇ ਤੱਕ। ਆਹ ਤੁਹਾਨੂੰ ਗੰਨਾ ਦਿਖਦਾ ਜੀ। ਆਹ ਤੇ ਇਹ ਹਨੇਰੇ ਕਰਕੇ ਹੁਣ ਦਿਖਣਾ ਨਹੀਂ। ਆਹ ਲਓ ਜੀ। ਇੱਥੇ ਤੱਕ। ਲਓ ਜੀ, ਇੱਧਰ ਬੰਦਾ ਆਇਆ, ਇਹਨੂੰ ਮਿਲਾਉਂਦੇ ਆ ਇੱਧਰ। ਇਹ ਲੁਕੀ ਫਿਰੀ ਜਾਂਦਾ ਹੁਣ। ਹਾਂਜੀ।
ਹਾਂਜੀ।
ਕੀ ਹਾਲ ਹੈ?
ਵਧੀਆ ਵੀ, ਤੂੰ ਸੁਣਾ?
ਹਾਂ, ਵਧੀਆ। ਹੋਰ?
ਵਧੀਆ ਭਾਜੀ।
ਇਹ ਬੰਦਾ ਆਇਆ ਝੱਲੀਆਂ ਤੋਂ, ਇਹ ਸਰਪੰਚ ਦਾ ਮੁੰਡਾ। ਕਿਆ ਨਾਮ ਆ ਹਾਂ, ਲਾਡੀ ਆ, ਇਹ ਛੋਟਾ ਮੁੰਡਾ, ਫੌਜੀ ਦਾ ਭਰਾ ਇਹ।
ਇਹਨਾਂ ਦਾ? ਲਾਡੀ ਆ।
ਫੌਜੀ ਆਇਆ ਵਾ ਕਿ ਗਿਆ ਵਾ?
ਨਾ, ਫੌਜੀ ਚਲੇ ਗਿਆ ਤਾ, ਦਸੰਬਰ ਚ ਆਇਆ ਤਾ।
ਅੱਛਾ, ਅੱਛਾ। ਠੀਕ ਹੈ, ਠੀਕ ਹੈ। ਹੋਰ ਵਧੀਆ, ਠੀਕ ਠਾਕ?
ਵਧੀਆ ਬਾਈ।
ਹਾਂ।
ਤੇ ਕਰੀ ਜਾਂਦੇ ਆ।
ਅੱਛਾ, ਅੱਛਾ। ਉਹ ਮੈਂ ਵੀ ਯਾਰ ਜਾਣਾ ਤਾਂ ਇਹਨਾਂ ਨੇ ਮੈਨੂੰ ਲੇਟ ਹੀ ਕਰਤਾ ਹੁਣ। ਹੁਣ 4 ਵਜੇ ਕਿਹਾ ਤਾਂ ਇਹਨਾਂ ਨੇ ਲੋਡ ਕਰ ਦੇਣਾ। ਆ ਟਾਈਮ ਦੇਖ ਲੈ, 7 ਵੱਜ ਗਏ ਆ। ਗਾਹਾਂ ਮਿੱਲ ਖੜ ਜਾਣਾ 2 ਦਿਨ ਵਾਸਤੇ ਹੁਣ।
ਹਾਂ, ਕੱਲ੍ਹ ਤੇ ਮਿੱਲ ਬੰਦ ਆ।
ਹਾਂ, ਅੱਜ ਸਾਰੀ ਰਾਤ, ਕੱਲ੍ਹ ਦਾ ਤੇ ਪਰਸੋਂ ਨੂੰ ਚੱਲਣਾ। ਉਹ ਵੀ ਦੁਪਹਿਰ ਤੇ ਬਾਅਦ ਹੀ ਚੱਲੂਗਾ। ਚਲੋ ਜੀ, ਬਣੇ ਰਹੋ, ਜੁੜੇ ਰਹੋ ਵੀਡੀਓ ਦੇ ਨਾਲ। ਹਾਂਜੀ, ਲਓ ਜੀ, ਲੋਡ ਹੋ ਗਿਆ ਜੀ। ਸਾਫ਼ ਸਫਾਈਆਂ ਲੱਗੇ ਵੇ ਕਰਨ। ਠੀਕ ਹੈ ਜੀ। ਲਓ ਜੀ, ਹੁਣ ਲੋਡ ਹੋਈ ਆ, ਹੁਣ ਰੱਸੇ ਪਾਵਾਂਗੇ। ਰੱਸੇ ਪਾ ਦੇਣੇ ਆ ਤੇ ਫੱਟਾ ਇੱਧਰ ਉਤਾਰ ਦੇਣਾ। ਲਓ ਜੀ, ਦੇਖੋ ਜੀ, ਟਰਾਲੀ ਐਨ ਪੂਰੀ ਲੋਡ ਐਨ ਬਹੁਤ ਵਧੀਆ ਕਰਦੇ ਆ ਬੰਦੇ। ਬਸ ਥੋੜ੍ਹੇ ਜਿਹੇ ਬੋਲਣ ਨਾਲ ਥੋੜ੍ਹੇ ਜਿਹੇ ਤਿੜ ਜਾਂਦੇ ਆ। ਇਹ ਹੈ ਬੰਦੇ ਵਧੀਆ, ਇੱਕ ਨੰਬਰ ਤੇ ਬੰਦੇ ਵਧੀਆ। ਲੰਬੜਦਾਰ ਖੜ੍ਹਾ ਉੱਪਰ, ਹੱਥ ਖੜ੍ਹਾ ਕਰਦੇ ਬਾਈ। ਹਾਂ, ਲੋ ਜੀ, ਬਾਕੀ ਹੁਣ ਇੱਧਰ ਸਾਫ਼ ਸਫਾਈ ਆ। ਲੰਬੜਦਾਰ, ਇੱਧਰ ਆ ਸਾਫ਼ ਕਰਵਾ ਦੀਂ ਹੈ, ਪੱਤੀ ਬਹੁਤ ਤਰਵਾ ਦੀਂ ਮਾੜੀ ਜਿਹੀ। ਤੇ ਲੋ ਜੀ, ਗੰਨਾ ਐਨ ਇੱਕ ਨੰਬਰ, ਐਨ ਇੱਕ ਨੰਬਰ ਲੋਡ ਕੀਤਾ। ਲੋ ਜੀ, ਦੇਖੋ, ਬਹੁਤ ਵਧੀਆ ਲੋਡ ਕੀਤਾ। ਲੋ ਜੀ, ਗੰਨਾ ਬਾਕੀ ਹੁਣ ਸਾਫ਼ ਸਫਾਈ ਕਰਨ ਲੱਗੇ ਮੈਂ ਕਰਨਾ। ਲੋ ਜੀ, ਆ ਅੱਗੇ ਆ ਗਿਆ ਜੀ ਆਪਣਾ ਘੈਂਟ ਟਰੈਕਟਰ। ਇਹ ਆ ਗਿਆ ਘੈਂਟ, ਘੈਂਟ ਇਹਨੂੰ ਕਹਿੰਦੇ ਆ ਘੈਂਟ 4x4 Arjan ਵੈਲੀ। ਬਾਕੀ ਇੱਥੇ ਬਣਾਉਣਾ ਜੀ ਆਪਾਂ ਨੇ ਆਪਣੇ ਬਲੌਗ ਦਾ ਨਾਮ ਲਿਖਾਉਣਾ ਜੀ ਇੱਥੇ। ਇੱਥੇ ਆਪਾਂ ਨੇ ਵਾਹਿਗੁਰੂ ਦਾ ਸ਼ੁਕਰ ਹੈ ਤੇ ਉਹ ਉੱਪਰ ਲਿਖਾਉਣਾ ਇੰਸਟਾਗ੍ਰਾਮ ਦਾ ਆਪਣਾ, ਜਿਹੜਾ ਆਪਣਾ ਇੰਸਟਾਗ੍ਰਾਮ ਦਾ ਵੀ ਆਪਣਾ ਫੋਲੋ ਕਰੋ ਜੀ। ਰੰਧਾਵਾ 4845 ਹੈ ਜੀ ਆਪਣਾ ਇੰਸਟਾਗ੍ਰਾਮ ਦੀ ਆਈਡੀ, ਤੇ ਉਹਨੂੰ ਵੀ ਫੋਲੋ ਕਰੋ ਜੀ। ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਇੱਥੇ ਲਿਖਾਉਣਾ ਉਰੇ। ਬਾਕੀ ਲਾਈਟਾਂ ਸ਼ਾਈਟਾਂ ਲਾਉਣੀਆਂ ਥੱਲੇ, ਉਹ ਵੀ ਲਵਾਵਾਂਗੇ। ਬਾਕੀ ਤੁਹਾਨੂੰ ਦਿਖਾਇਆ ਹੋਇਆ ਹੀ ਆ ਸਾਰਾ ਕੁਝ। ਫਿਰ ਮਿਲਦੇ ਹਾਂ, ਜੁੜੇ ਰਹੋ ਜੀ ਵੀਡੀਓ ਦੇ ਨਾਲ। ਤੁਹਾਨੂੰ ਰੱਸੇ ਟਾਈਟ ਕਰਕੇ ਫਿਰ ਮਿਲਦੇ ਹਾਂ ਜੀ।